ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਜਸਪਾਲ ਸਿੰਘ ਤੇ ਜੁੜ ਚੁੱਕੇ ਹੋ ਦਿੱਲੀ ਕ੍ਰਾਈਮ ਨਾਲ। ਅੱਜ ਅਸੀਂ ਖੜੇ ਹਾਂ ਫਰੀਦਕੋਟ ਦੀ ਨਵੀਂ ਦਾਣਾ ਮੰਡੀ ਵਿੱਚ, ਜਿੱਥੇ ਕਿ ਇੱਕ ਫੇਰ ਅੱਜ ਨੌਜਵਾਨ ਨਸ਼ੇ ਦੀ ਭੇਟ ਚੜ ਚੁੱਕਾ ਹੈ। ਸੋਚਣ ਵਾਲੀ ਗੱਲ ਹੈ ਕਿ ਜਿੱਥੇ ਸਰਕਾਰ ਦਾ ਦਾਅਵਾ ਹੈ ਕਿ ਪੰਜਾਬ ਵਿੱਚ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਹੈ, ਤੇ ਉੱਥੇ ਅੱਜ ਕੱਲ੍ਹ ਐਵੇਂ ਦੇ ਜੋ ਵੀ ਹਾਦਸੇ ਹੋ ਰਹੇ ਹਨ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਬਾਕੀ ਜੋ ਪਛਾਣ ਹੋਈ ਹੈ ਸ਼ਖਸ ਦੀ, ਜਿਸ ਦੀ ਕਿ ਨਸ਼ੇ ਨਾਲ ਮੌਤ ਹੋ ਚੁੱਕੀ ਹੈ, ਉਸ ਦੀ ਰਿਹਾਇਸ਼ੀ ਜਗ੍ਹਾ ਕੋਟਕਪੂਰਾ ਦੱਸੀ ਜਾ ਰਹੀ ਹੈ, ਜਿਸ ਦੇ ਕਿ ਚਾਰ ਬੱਚੇ ਹਨ। ਬਾਕੀ ਸੋਚਣ ਵਾਲੀ ਗੱਲ ਹੈ ਕਿ ਜੋ ਪੰਜਾਬ ਗੁਰੂਆਂ, ਪੀਰਾਂ, ਸ਼ਹੀਦਾਂ ਦੀ ਧਰਤੀ ਹੈ, ਉੱਥੇ ਨਸ਼ੇ ਨੂੰ ਅਜੇ ਤੱਕ ਨੱਥ ਨਹੀਂ ਪੈ ਰਹੀ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਸਾਹਿਬ, ਇਹਨਾਂ ਨੂੰ ਪੁੱਛਦੇ ਹਾਂ ਆਪਾਂ ਕਿ ਕੀ ਕਹਿਣਾ ਚਾਹੋਗੇ ਅੱਜ ਜੋ ਵੀ ਹਾਦਸਾ ਹੋਇਆ ਹੈ।
ਦੇਖੋ ਵੀ, ਬਹੁਤ ਮਾੜੀ ਗੱਲ ਆ। ਪਹਿਲੀ ਗੱਲ ਤਾਂ ਵੀ ਜੋ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਠੀਕ ਹੈ ਜੀ, ਉਹ ਬਹੁਤ ਮਾੜੇ ਹੋ ਚੁੱਕੇ ਆ।
ਬਿਲਕੁਲ ਬਿਲਕੁਲ।
ਜਿੱਥੇ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਅਸੀਂ ਕੋਈ 5 ਦਿਨਾਂ 'ਚ ਨਸ਼ਾ ਬੰਦ ਕਰਨ ਦੀ ਗੱਲ ਕਰ ਰਿਹਾ, ਕੋਈ 20 ਦਿਨਾਂ 'ਚ ਨਸ਼ਾ ਬੰਦ ਕਰਨ ਦੀ ਗੱਲ ਕਰ ਰਿਹਾ।
ਬਿਲਕੁਲ ਬਿਲਕੁਲ।
ਤੇ ਉਹ ਅੱਜ ਦੇਖ ਲਓ, 2.5 ਸਾਲ ਹੋ ਚੱਲੇ ਸਰਕਾਰ ਬਣੀ ਨੂੰ।
ਬਿਲਕੁਲ ਬਿਲਕੁਲ।
ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮੇਰੇ ਹਿਸਾਬ ਨਾਲ ਕੋਈ ਨਸ਼ਾ ਲੱਗਦਾ ਨਹੀਂ ਵੀ ਮੁਕਤ ਹੋ ਚੁੱਕਾ ਪੰਜਾਬ, ਲੱਗਦਾ ਹੋਰ ਵੀ ਜਿਹੜਾ ਨਸ਼ਾ ਉਹ ਵੱਧ ਚੁੱਕਾ।
ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਬਈ ਬਹੁਤ ਮਾੜੀ ਗੱਲ ਆ ਭਰਾ, ਜਿਹੜਾ ਇਹ ਨੌਜਵਾਨ ਧਰਤੀ ਤੇ ਜਾ ਚੁੱਕਾ ਹੈ। ਠੀਕ ਹੈ ਜੀ, ਕੁਝ ਕਹਿ ਨਹੀਂ ਸਕਦੇ। ਚਲੋ, ਜੋ ਵੀ ਨਸ਼ੇ ਨਾਲ ਵਿਚਾਰੇ ਦੀ ਮੌਤ ਹੋਈ ਹੈ, ਮਾੜੀ ਗੱਲ ਆ ਪਰਿਵਾਰ ਨੂੰ। ਠੀਕ ਹੈ ਜੀ, ਇਸ ਤੇ ਕੁਝ ਕਹਿ ਨਹੀਂ ਸਕਦੇ। ਬਾਕੀ ਬਈ ਇਹੀ ਗੱਲ ਆ ਮੇਨ ਤਾਂ ਵੀ ਸਰਕਾਰ ਨੂੰ ਜ਼ਰੂਰ ਚਾਹੀਦਾ ਵੀ ਯਾਰ ਵੀ 2.5 ਸਾਲ ਲੰਘ ਚੁੱਕੇ ਸਾਡੇ, ਤੇ ਅਸੀਂ ਜ਼ਰੂਰ ਨਸ਼ੇ ਤੇ ਨੱਥ ਪਾਈਏ, ਨਹੀਂ ਤਾਂ ਫਿਰ ਪਤਾ ਨਹੀਂ ਹੋਰ ਕਿੰਨੀਆਂ ਕੁ ਜਵਾਨੀਆਂ ਜਿਹੜੀਆਂ ਉਹ ਸਾਡੀਆਂ ਨਸ਼ੇ ਦੇ ਵਿੱਚ ਉਹ ਰੁੜ ਜਾਣਗੀਆਂ।
ਬਹੁਤ ਬਹੁਤ ਧੰਨਵਾਦ ਬਾਈ ਜੀ ਦਾ, ਬਹੁਤ ਹੀ ਸੋਹਣੀ ਗੱਲ ਕਹੀ ਹੈ ਬਾਈ ਜੀ ਨੇ। ਤਾਂ ਚਲੋ, ਜੁੜੇ ਰਹੋ ਦਿੱਲੀ ਕ੍ਰਾਈਮ ਨਾਲ ਤੇ ਹੋਰ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ।
DELHI CRIME NATIONAL NEWS, नज़र सब पर।